ਬਾਈ ਕੇਪੀ ਜੀਪ ਵਾਲੇ ਤੋਂ ਅਜਿਹੀਆਂ ਹੈਰਾਨ ਕਰਨ ਵਾਲੀਆਂ ਦੂਰਬੀਨਾਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ। ਤੁਸੀਂ ਪਹਿਲਾਂ ਯਾਰ ਆਹ ਦੂਰਬੀਨ ਦਾ ਪ੍ਰਭਾਵ ਚੈੱਕ ਕਰੋ ਮਿੱਤਰੋ, ਤੇ ਹੋਰ ਤੁਹਾਨੂੰ telescope ਵਿਖਾਵਾਂਗੇ ਤੇ ਦੂਰਬੀਨਾਂ ਵਿਖਾਵਾਂਗੇ। ਜੇ ਆਹ ਏਡੀ ਪ੍ਰਭਾਵੀ ਹੈ ਤੇ ਹੋਰ ਦੂਜੀਆਂ ਚੀਜ਼ਾਂ ਜਿਹੜੀਆਂ ਉਹ ਕਿੱਡੀਆਂ ਸਿਰਾ ਹੋਣਗੀਆਂ। ਹੁਣ ਤੁਸੀਂ ਆ ਜਾਓ ਅੱਗੇ। ਇਹ ਹੋ ਗਏ ਮਿੱਤਰੋ telescope ਹੋ ਗਏ, ਇਹ ਵੀ ਬਹੁਤ ਘੈਂਟ ਚੀਜ਼ ਹੈ, ਠੀਕ ਹੈ। ਇਹ ਵੀ ਤੁਸੀਂ ਦੇਖ ਸਕਦੇ ਹੋ, ਸਿੰਗਲ ਸਿੰਗਲ ਲੈ ਸਕਦੇ ਹੋ ਤੇ ਅੱਖ ਤੇ ਲਾ ਕੇ ਤੁਸੀਂ ਦੇਖ ਸਕਦੇ ਹੋ। ਇਹ ਐਡਜਸਟੇਬਲ ਹੁੰਦੇ ਆ, ਲੈਂਜ ਆ ਜਿਹੜਾ ਇਹਦੇ ਹਿਸਾਬ ਨਾਲ ਸੈੱਟ ਹੋ ਜਾਂਦਾ ਤੁਹਾਨੂੰ, ਜਿਵੇਂ ਜਿਵੇਂ ਤੁਸੀਂ ਫੋਕਸ ਕਰਨਾ ਹੋਊਗਾ, ਜਿੰਨੀ ਵਾਟ ਤੇ ਕਰਨਾ ਹੋਊਗਾ, ਇਹ ਸਾਰਾ ਇਕੱਠਾ ਵੀ ਹੋ ਜਾਂਦਾ, ਠੀਕ ਹੈ। ਇਹ ਪਿੱਤਲ ਦਾ ਤੇ ਬਹੁਤ ਹੀ ਸੋਹਣੀ, ਯੂਨੀਕ ਤੇ ਵੱਖਰੀ ਚੀਜ਼ ਆ, ਇਹ ਬਾਈਆਂ ਤੋਂ ਹੀ ਮਿਲਦੀ ਆ ਹਨਾ। ਓਰੀਜਨਲ ਸਮਾਨ ਆ ਜਿਹੜਾ ਉਹ ਲੈ ਕੇ ਆਉਂਦੇ ਆ ਬਾਈ। ਤੇ ਉਸ ਤੋਂ ਬਾਅਦ ਦੂਰਬੀਨ ਵਿਖਾ ਦਿੰਨੇ ਆ। ਇਹ ਅੱਖਾਂ ਦੇ ਹਿਸਾਬ ਨਾਲ ਐਡਜਸਟੇਬਲ ਹੁੰਦੀ ਰਹਿੰਦੀ ਹੈ, ਲੈਂਜ ਆ ਤੁਸੀਂ ਆਪਦੇ ਹਿਸਾਬ ਨਾਲ ਸੈੱਟ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇੱਕ ਆਹ ਸਾਈਜ਼ ਮਿਲ ਜੂਗਾ, ਠੀਕ ਹੈ। ਤੇ ਉਸ ਤੋਂ ਬਾਅਦ ਇੱਕ ਆਹ ਵੱਡਾ ਸਾਈਜ਼ ਮਿਲ ਜੂਗਾ ਤੇ ਬਹੁਤ ਸੋਹਣੀ ਯਾਰ ਮੇਰੇ ਹਿਸਾਬ ਉਹ ਕਬੂਤਰ ਉਡਾਉਣ ਵਾਲਿਆਂ ਲਈ ਇਹ ਬਹੁਤ ਘੈਂਟ ਚੀਜ਼ ਆ। ਉਹਨਾਂ ਨੂੰ ਹੁਣ ਬਈ ਐਂ ਅੱਖਾਂ ਤੇ ਹੱਥ ਰੱਖ ਰੱਖ ਕੇ ਆਪਦੀ ਨਿਗਾਹ ਘਟਾਉਣ ਦੀ ਲੋੜ ਨਹੀਂ। ਆਹ ਦੂਰਬੀਨ ਹੈ ਜਿਹੜੀ ਓਰੀਜਨਲ ਲੈ ਜਾਓ, ਇਹ ਕੋਈ ਆਮ ਦੁਕਾਨਾਂ ਤੋਂ ਨਹੀਂ ਮਿਲਦੀ। ਇਹਦੇ ਵਿੱਚ ਓਰੀਜਨਲ ਸਮਾਨ ਲੈ ਕੇ ਆਉਂਦੇ ਆ, ਵੇਚਣ ਵਾਸਤੇ ਕੰਮ ਕਰਦੇ ਆ, scrap ਦੇ ਵਿੱਚ ਚੱਕਦੇ ਆ, ਉੱਥੋਂ ਤੁਹਾਨੂੰ ਇਹ ਚੀਜ਼ ਮਿਲ ਜੂ। ਨੰਬਰ ਹੈ ਜਿਹੜਾ ਸਕਰੀਨ ਤੇ ਦਿੱਤਾ। ਤੁਸੀਂ ਕਬੂਤਰ ਦੇਖੋਗੇ ਯਾਰ, ਤੁਹਾਨੂੰ ਐ ਲੱਗੂਗਾ ਬਿਲਕੁਲ ਛੱਤ ਦੇ ਨਾਲ ਹੀ ਕਬੂਤਰ ਹੈ ਜਿਹੜਾ ਤੁਹਾਡੇ ਸਰਾਣੇ ਤੁਹਾਡੇ ਕੋਲ ਹੀ ਉੱਡੀ ਜਾਂਦਾ। ਕੇਪੀ ਜੀਪ ਵਾਲੇ ਨਾਲ ਕਰ ਲਓ ਸੰਪਰਕ, ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਜਿੰਨੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਉਂਗੇ, ਤੁਹਾਨੂੰ ਆਫਰ ਕੀਤੀ ਜਾਊਗੀ ਰੇਟ ਦੇ ਵਿੱਚ।